ਹਾਂਜੀ, ਕੀ ਹਾਲ ਚਾਲ? ਕਰਦੇ ਹਾਂ ਜੀ ਅੱਜ ਦੀ ਵੀਡੀਓ ਸਟਾਰਟ। ਤੇ ਆਪਣੇ ਤੋਂ diet plan ਬਾਰੇ ਪੁੱਛਿਆ ਸੀ ਬਾਈਆਂ ਨੇ, ਕਮੈਂਟ ਕੀਤਾ ਸੀਗਾ, ਤੇ ਉਹ ਆਪਾਂ ਆਪਣੇ ਘੋੜੀਆਂ ਦੇ ਸਾਰੇ ਦਿਨ ਦਾ diet plan ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਸੁਬਾਹ ਦਾ ਟਾਈਮ ਹੋਇਆ ਤੇ ਸੁਬਾਹ ਦੇ ਟਾਈਮ ਆਪਾਂ ਜਿਹੜਾ ਦਾਣਾ ਵਾ, ਜਿਹੜਾ ਸ਼ਾਮਾਂ ਨੂੰ ਆਪਾਂ ਰਿੰਨ੍ਹ ਕੇ ਰੱਖ ਦਈਦਾ ਵਾ, ਉਹ ਪਾਈਦਾ ਵਾ। ਓਏ, ਖਰਾਬ ਕਰਦੀ ਆ। ਹੁਣ ਆਪਾਂ ਸੁਬਾਹ ਹੋਇਆ ਤੇ ਆਪਾਂ ਸਾਰੀਆਂ ਘੋੜੀਆਂ ਨੂੰ ਆਪਾਂ ਦਾਣਾ ਪਾਤਾ ਵਾ। ਇਹਦੀ ਸ਼ੁਰੂ ਤੋਂ ਆਦਤ ਰਹੀ, ਇਹ ਬੈਠ ਪੁਣਾ ਨਹੀਂ ਇਹਨੇ ਛੱਡਿਆ। ਹਰੇਕ ਘੋੜੀ ਦੇ ਹਿਸਾਬ ਨਾਲ ਵੀ ਉਹਨੂੰ ਕਿੰਨਾ ਪਾਉਣਾ, ਉਸ ਹਿਸਾਬ ਨਾਲ ਸਾਰੀਆਂ ਨੂੰ ਪਾਤਾ ਵਾ ਆਪਾਂ। ਆਹ ਪਾਤਾ ਵਾ। ਤੇ ਆਹ ਜਿਹੜਾ ਰਾਤ ਵਾਲਾ ਨੀਰਾ ਜਿਹੜਾ ਥੱਲੇ ਸਿੱਟਿਆ, ਇਹ ਮਤਲਬ ਕਿ ਹੁਣ ਜਦੋਂ ਬਾਹਰ ਬੰਨਾਂਗੇ ਤੇ ਉਦੋਂ ਇਹ ਥੱਲੋਂ ਸਫਾ ਚੱਟ ਕਰ ਜਾਣੀ ਆ। ਪੱਕਾ ਥਾਂ ਵਾ, ਥੱਲੋਂ ਚੱਕ ਜਾਣੀ ਆ ਇਹ। ਬਾਕੀ ਹੁਣ, ਬਾਕੀ ਜਿਵੇਂ ਜਿਵੇਂ ਆਪਾਂ ਇਹਨਾਂ ਨੂੰ ਪਾਉਣਾ ਵਾ ਸਵੇਰ ਤੋਂ ਸ਼ਾਮ ਤੱਕ, ਰਾਤ ਤੱਕ, ਉਵੇਂ ਉਵੇਂ ਕਲਿੱਪਾਂ ਆਪਾਂ ਵਿੱਚ ਐਡ ਕਰੀ ਚੱਲਾਂਗੇ। ਆਪਣਾ ਸਾਰੀ ਦਿਹਾੜੀ ਦਾ diet plan ਆਪਾਂ ਨੂੰ ਇਸ ਵੀਡੀਓ ਦੇ ਵਿੱਚ ਦੱਸ ਦਾਂਗੇ। ਲਓ ਜੀ, ਟਾਈਮ ਹੋ ਗਿਆ ਵਾ 11:30, 12 ਦਾ, ਤੇ ਹੁਣ ਆਪਾਂ ਇਸ ਵੇਲੇ ਆਪਾਂ ਘੋੜੀਆਂ ਨੂੰ ਪਾਈਦਾ ਵਾ ਲੂਸਣ। ਲੂਸਣ ਵੱਢ ਕੇ ਲਿਆਂਦਾ ਸੀਗਾ ਤੇ ਉਹ ਆਪਾਂ ਪਾ ਦਈਦਾ ਵਾ ਥੱਬਾ ਥੱਬਾ ਸਾਰੀਆਂ ਨੂੰ। ਇਸ ਵੇਲੇ ਲੂਸਣ ਪਾ ਦਈਦਾ ਵਾ ਆਪਾਂ। ਲਓ ਜੀ, ਟਾਈਮ ਹੋ ਗਿਆ ਵਾ 2 ਦਾ, 2-2:30 ਦਾ ਟਾਈਮ ਹੋ ਗਿਆ। ਤੇ ਹੁਣ ਆਪਾਂ ਇਹ ਗਾਜਰਾਂ ਲਿਆਉਣੇ ਹੁੰਦੇ ਆ ਟੁੱਟ ਭੱਜ ਜਾਂ ਜਿਵੇਂ ਕਹਿ ਦਈਏ ਵੀ ਛੋਟੇ ਪੀਸ, ਇਹ ਆਪਾਂ ਨੂੰ ਸਸਤੇ ਮਿਲ ਜਾਂਦੇ, 2, 2.25 ਰੁਪਏ ਕਿੱਲੋ ਮਿਲ ਜਾਂਦੇ ਆ। ਤੇ ਆਪਾਂ ਲੈ ਆਈਦੇ ਆ ਤੇ ਇਹ ਆਪਾਂ ਪਾ ਦਈਦੇ ਇੱਕ ਟਾਈਮ ਘੋੜੀਆਂ ਨੂੰ, ਇਹ ਪਾ ਦਈਦੇ ਸਾਰੀਆਂ ਨੂੰ। ਵੀ ਪੌਣਾ ਪੌਣਾ ਕੜਾਹੀਆ ਪੈ ਜਾਂਦਾ ਵਾ ਸਾਰੀਆਂ ਨੂੰ। ਆਪਾਂ ਇਸ ਵਕਤ ਹੁਣ ਆਪਾਂ ਆਹ ਗਾਜਰਾਂ ਪਾ ਤੀਆਂ ਵਾ। ਬੜੇ ਚਾਅ ਨਾਲ ਸਾਰੀਆਂ ਖਾਂਦੀਆਂ ਵਾ ਗਾਜਰਾਂ।
ਲਓ ਜੀ, ਟਾਈਮ ਹੋ ਗਿਆ 4:30 ਦਾ ਤੇ ਆਪਾਂ ਹੁਣੇ ਦਾਣਾ ਲੈ ਕੇ ਆਂਦਾ ਸੀਗਾ ਘੋੜੀਆਂ ਦਾ ਤੇ ਉਹ ਹੁਣ ਆਪਾਂ ਉਹਨਾਂ ਨੂੰ ਪਾਤਾ ਵਾ। ਇਹ ਹੁਣ 4:30 ਹੋ ਗਏ ਤੇ ਆਪਾਂ ਟਾਈਮ ਹੋ ਗਿਆ ਪਾਉਣ ਦਾ। ਇਹ ਆਪਾਂ ਦਾਣਾ ਜਿਹੜਾ ਸਾਰਾ ਰਿੰਨ੍ਹ ਕੇ ਪਾਈਦਾ ਵਾ। ਇਹ ਜਦੋਂ ਆਪਾਂ ਰਿੰਨ੍ਹਣ ਲੱਗੇ ਤੇ ਜੇ ਵੀਡੀਓ ਦਾ ਟਾਈਮ ਲੱਗਾ ਤੇ ਆਪਾਂ ਜ਼ਰੂਰ ਬਣਾਵਾਂਗੇ ਤੇ ਦੱਸ ਦਾਂਗੇ ਤੁਹਾਨੂੰ ਵਿੱਚ ਕੀ ਕੀ ਪੈਂਦਾ। ਵੈਸੇ ਤਾਂ ਸਾਰੀਆਂ ਨਾਰਮਲ ਚੀਜ਼ਾਂ ਹੀ ਆ ਜਿਹੜੀਆਂ ਆਪਾਂ ਆਮ ਪਾਉਣੇ ਆ। ਸਾਰੀਆਂ ਨੂੰ ਉਹਨਾਂ ਦੇ ਹਿਸਾਬ ਦੇ ਨਾਲ ਜਿੰਨਾ ਕੁ ਪਾਉਣਾ। ਇਹ ਗੱਭਣ ਆ, ਇਹਨਾਂ ਨੂੰ ਥੋੜ੍ਹਾ ਜ਼ਿਆਦਾ ਪਾ ਦਈਦਾ ਵਾ। ਤੈਨੂੰ ਬਿਮਾਰੀ, ਇੱਕ ਤਾਂ ਨਾ ਇਹਨੂੰ ਖਾਣ ਲੱਗੀ ਨੂੰ ਮੂੰਹ ਬੜਾ ਬਾਹਰ ਕੱਢਣ ਦੀ ਆਦਤ ਆ ਖੁਰਲੀ ਤੋਂ। ਜਿੰਨਾ ਇਹਦੇ ਲਾਗੇ ਰਵਾਂਗੇ ਨਾ, ਇਹ ਓਨਾ ਮੂੰਹ ਬਾਹਰ ਕੱਢ ਕੇ ਫਿਰ ਖਾਂਦੀ ਹੈ ਤੇ ਥੱਲੇ ਖਿਲਾਰਾ ਪਾਉਂਦੀ ਆ। ਦੇਖੋ, ਫਿਰ ਥੱਲੋਂ ਚੱਕਦੀ ਆ। ਤਾਂ ਕਰਕੇ ਆਪਾਂ ਇਹ ਤੋਂ ਦੂਰ ਹੀ ਰਹਿੰਦੇ ਆ ਨਾਲੇ। ਓਏ ਦੇਖੋ, ਐਂ ਗਾ ਹਾਲ ਆ ਇਹਦਾ। ਚਲੋ ਠੀਕ ਆ, ਹੁਣ ਆਪਾਂ ਇਸ ਤੋਂ ਬਾਅਦ ਸ਼ਾਮਾਂ ਨੂੰ, ਹਾਂ, ਮਤਲਬ ਕਿ 6, 6:30 ਵਜੇ ਬਸ ਨੀਰਾ ਪਾਉਣਾ ਵਾ, ਉਦੋਂ ਵੀਡੀਓ ਬਣਾਵਾਂਗੇ। ਲਓ ਜੀ, ਰਾਤ ਦਾ ਵੇਲਾ ਹੋ ਗਿਆ ਤੇ ਰਾਤ ਨੂੰ ਆਪਾਂ ਘੋੜੀਆਂ ਨੂੰ, ਓਏ, ਨੀਰਾ ਪਾ ਦਈਦਾ ਵਾ। ਤੇ ਦੋਵਾਂ ਖੁਰਲੀਆਂ ਥੋੜ੍ਹਾ ਥੋੜ੍ਹਾ ਪਾ ਦਈਦਾ ਵਾ, ਇਹ ਖਿਲਾਰ ਦਿੰਦੀਆਂ ਥੱਲੇ। ਆਹ ਪਿਆ ਸਾਰੀਆਂ, ਇੱਕ ਦੋ ਨਹੀਂ ਖਿਲਾਰਦੀਆਂ। ਜਦੋਂ ਬਾਹਰ ਕੱਢੀ ਤਾਂ ਸਵੇਰੇ ਫਿਰ ਥੱਲੋਂ ਚੁਗ ਲੈਂਦੀਆਂ, ਥੱਲੋਂ ਥਾਂ ਪੱਕਾ ਵਾ, ਚੁਗ ਲੈਂਦੀਆਂ ਸਵੇਰੇ। ਇਹ ਆਪਾਂ ਅੱਧਾ, ਇਹ ਇੱਕ ਟੋਕਰੀ ਪਾਈ ਦੀ ਆ, ਅੱਧੀ ਟੋਕਰੀ ਇਸ 'ਚ, ਅੱਧੀ ਉਸ 'ਚ ਵੀ ਖਿਲਾਰਨ, ਪਰ ਫਿਰ ਵੀ ਖਿਲਾਰ ਦਿੰਦੀਆਂ। ਤੇ ਜਿਹੜਾ ਆਪਾਂ ਦਾਣਾ ਸੀਗਾ, ਦਾਣਾ ਵਾਲਣ ਤੋਂ ਆਪਾਂ ਕੰਮ ਸੀ ਪਾਸੇ ਚਲੇ ਗਏ ਤੇ ਉਹ ਪਹਿਲਾਂ ਹੀ ਵਾਲਤਾ ਘਰਦਿਆਂ ਨੇ, ਤੇ ਉਹ ਆਪਾਂ ਸਵੇਰੇ ਦੇਖਾਂਗੇ ਵੀ ਸਵੇਰੇ ਜਦੋਂ ਵਾਲਣਾ ਹੋਇਆ ਉਦੋਂ ਵੀਡੀਓ ਬਣਾਵਾਂਗੇ, ਨਾਲ ਦੱਸਾਂਗੇ ਤੁਹਾਨੂੰ ਵਿੱਚ ਕੀ ਕੀ ਪੈਂਦਾ। ਆਹੀ ਡਾਈਟ ਆ ਜੀ, ਹੋਰ ਤਾਂ ਘੋੜੀਆਂ ਦੇ ਕੋਈ ਖਾਸ ਐਡਾ ਕੋਈ ਚੱਕਰ ਨਹੀਂ ਹੁੰਦਾ ਵਾ। ਤੇ ਪਾਣੀ ਸਿਆਲ ਦੇ ਵਿੱਚ ਘੱਟ ਹੀ ਪੀਂਦੀਆਂ ਵਾ। ਸ਼ਾਮ ਨੂੰ ਜਦੋਂ ਅੰਦਰ ਕੀਤੀਆਂ ਵਾ, ਥੋੜ੍ਹਾ ਥੋੜ੍ਹਾ ਪਾਣੀ ਪੀਤਾ ਵਾ ਤੇ ਇੱਕ ਵਾਰੀ ਸਵੇਰੇ ਪਿਆਈਦਾ ਵਾ, ਉਦੋਂ ਵੀ ਥੋੜ੍ਹਾ ਥੋੜ੍ਹਾ ਪੀਂਦੀਆਂ। ਚਲੋ ਠੀਕ ਆ ਜੀ, ਆਪਣਾ ਤਾਂ diet plan ਸਾਰੀ ਦਿਹਾੜੀਆਂ ਦਾ ਘੋੜੀਆਂ ਦਾ ਆਹ ਵਾ, ਮੈਂ ਤੁਹਾਨੂੰ ਦੱਸਤਾ। ਠੀਕ ਆ ਜੀ।